ਇਹ ਭਾਰਤੀ ਜਨਤਾ ਪਾਰਟੀ ਹੀ ਹੈ ਜਿਹੜੀ ਤੁਹਾਡੀ ਵਰਕਿੰਗ ਦੀ, ਜਿੱਥੇ ਅੱਜ ਇਹ ਨੇ, ਤੁਸੀਂ ਵੀ ਹੋ ਸਕਦੇ ਹੋ। ਇਹ ਹੋਰ ਅੱਗੇ ਤਰੱਕੀ।
ਆ ਦੇਖਿਓ ਜੀ।
ਭਾਰਤ ਮਾਤਾ ਕੀ। ਮੇਰੇ ਵੀਰ ਜਿੰਨੇ ਵੀ ਪਿੱਛੇ ਖੜੇ ਹੋਏ ਆ, ਉਹ ਸਾਰੇ ਕੁਰਸੀਆਂ ਤੇ। ਬਹੁਤ ਹੀ ਅੱਜ ਖੁਸ਼ੀ ਦਾ ਮੌਕਾ ਆ, ਮੂੰਗ ਪਰਿਵਾਰ ਵੱਲੋਂ ਸਨਮਾਨਿਤ ਕੀਤਾ ਜਾ ਰਿਹਾ ਹੈ। ਸਭ ਤੋਂ ਪਹਿਲਾਂ ਤਾਂ ਮੈਂ ਮੰਚ ਤੇ ਵਿਰਾਜਮਾਨ ਸ਼੍ਰੀ ਵਿਕਰਮ ਸਿੱਧੂ ਜੀ, ਐਡਵੋਕੇਟ ਸਾਡੇ ਚੋਪੜਾ ਜੀ, ਰਜਿੰਦਰ ਹੰਸ ਜੀ, ਕੇਸ਼ਵ ਗੁਪਤਾ ਜੀ, ਕੇਸ਼ਵ ਮੂੰਗ ਜੀ, ਨੀਰਜ ਮੂੰਗ ਜੀ, ਦਿਲਬਾਗ ਸੰਧੂ ਜੀ ਔਰ ਮੇਰੇ ਸਾਹਮਣੇ ਬੈਠੇ ਸਾਰੇ ਹੀ ਸਤਿਕਾਰਯੋਗ ਵੀਰਾਂ ਨੂੰ, ਸਾਰਿਆਂ ਨੂੰ।
ਹਾਂਜੀ ਸਰ, ਆਪਣਾ ਸ਼ੁਭ ਨਾਮ ਸਰ?
ਮੇਰਾ ਨਾਮ ਸੰਜੀਵ ਗਿੱਲ ਹੈ ਜੀ ਤੇ ਮੈਂ ਜਨਤਾ ਪਾਰਟੀ ਜਿਹੜੀ ਸਾਡੀ ਬੀਜੇਪੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸੂਬੇ ਪ੍ਰਧਾਨ ਦਾ ਜੀ, ਜਾਖੜ ਸਾਹਿਬ ਦਾ, ਜਿਨ੍ਹਾਂ ਨੇ ਸਾਡੇ ਵੱਡੇ ਭਾਈ ਸਾਹਿਬ ਨੂੰ ਐਡਾ ਵਧੀਆ ਅਹੁਦਾ ਦੇ ਕੇ ਨਵਾਜਿਆ ਤੇ ਪਹਿਲਾਂ ਵੀ ਇਹੀ ਅਹੁਦਿਆਂ 'ਤੇ ਕੰਮ ਕਰ ਚੁੱਕੇ ਆ ਤੇ ਹੁਣ ਵੀ ਤਕੜੇ ਹੋ ਕੇ ਇਹੀ ਕੰਮ ਕਰੋਗੇ, ਇਹ ਪਾਰਟੀ ਨੂੰ ਅੱਗੇ ਵਧਾਉਣ ਦਾ ਕੰਮ ਕਰੋਗੇ। ਜਿਵੇਂ ਤੁਸੀਂ ਦੇਖਿਆ ਹੀ ਹੈ, ਅਲੱਗ-ਅਲੱਗ ਸਟੇਟਾਂ 'ਚ ਬੀਜੇਪੀ ਸਭ ਤੋਂ ਅੱਗੇ ਗਈ ਹੈ ਤੇ ਪੰਜਾਬ 'ਚ ਵੀ ਆਉਣ ਵਾਲੇ ਸਮੇਂ ਦੇ ਵਿੱਚ ਬੀਜੇਪੀ ਨੂੰ ਅੱਗੇ ਲਿਆਓਗੇ। ਇੱਦਾਂ ਦੇ ਵੱਡੇ ਭਰਾ ਜਿਵੇਂ ਮਿਹਨਤ ਕਰੋਗੇ, ਬੀਜੇਪੀ ਦੀ ਕਮਾਨ ਸਾਂਭੋਗੇ, ਆਉਣ ਵਾਲੇ ਸਮੇਂ ਦੇ ਵਿੱਚ ਬੀਜੇਪੀ ਦੇ ਜਿੰਨੇ ਵੀ ਮੇਅਰ ਇੱਥੇ ਬਣਾਵਾਂਗੇ ਲੁਧਿਆਣਾ ਸ਼ਹਿਰ ਦੇ ਵਿੱਚ ਔਰ ਵੱਧ ਤੋਂ ਵੱਧ ਕੌਂਸਲਰ ਅਸੀਂ ਜਿਤਾਵਾਂਗੇ। ਜਿਵੇਂ ਸਾਡਾ ਵੱਡੇ ਭਾਈ ਸਾਹਿਬ ਅਜੇ ਚੋਪੜਾ ਜੀ ਲੱਗੇ ਹੋਏ ਆ, ਮੈਂ ਇਹਨਾਂ ਦਾ ਬਹੁਤ ਬਹੁਤ ਬੀਜੇਪੀ ਵਾਲਿਆਂ ਨੂੰ ਬਹੁਤ ਬਹੁਤ ਧੰਨਵਾਦ ਕਰਦਾ ਵੀ ਇਹਨਾਂ ਨੂੰ ਵੀ ਪਾਰਟੀ ਟਿਕਟ ਦੇਵੇ। ਅਸੀਂ ਮਿਹਨਤ ਕਰਾਂਗੇ ਇਹਨਾਂ ਲਈ, ਰਜਿੰਦਰ ਹੰਸ ਲਈ ਵੀ ਮਿਹਨਤ ਕਰਾਂਗੇ। ਧੰਨਵਾਦ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।
ਸਰ, ਆਪਣੇ ਇਲੈਕਸ਼ਨ ਦੇ ਪ੍ਰਤੀ ਕੀ ਤਿਆਰੀ ਚੱਲ ਰਹੀ ਹੈ ਬੀਜੇਪੀ ਦੀਆਂ?
ਬੀਜੇਪੀ ਦੀਆਂ ਇਲੈਕਸ਼ਨ ਪ੍ਰਤੀ ਤਿਆਰੀਆਂ ਤਾਂ ਬਹੁਤ ਵਧੀਆ ਚੱਲ ਰਹੀਆਂ। ਆਉਣ ਵਾਲੇ ਸਮੇਂ ਦੇ ਵਿੱਚ ਵਧੀਆ ਰਿਜ਼ਲਟ ਦਊਗੀ ਪਾਰਟੀ। ਵਧੀਆ ਮਿਹਨਤ ਕਰਦੇ ਸਾਰੇ ਜਿੰਨੀਆਂ ਵੀ ਸਕੀਮਾਂ ਹੈਗੀਆਂ ਉੱਪਰ ਦੀਆਂ, ਸੈਂਟਰ ਦੀਆਂ ਆਈਆਂ ਹੋਈਆਂ, ਜਿਹੜੇ ਮੋਦੀ ਸਰਕਾਰ ਨੇ ਦਿੱਤੀਆਂ, ਉਹ ਘਰ ਘਰ ਪਹੁੰਚਾ ਰਹੀ ਹੈ ਬੀਜੇਪੀ। ਇੰਨਾ ਹੀ ਕਹਿੰਦਾ ਸਾਰਿਆਂ ਦਾ ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।
ਦੇ ਵਾਈਸ ਪ੍ਰੈਜ਼ੀਡੈਂਟ ਬਣੇ ਆ, ਇਸ ਦੇ ਬਾਰੇ ਤੁਸੀਂ ਆਪਣਾ ਕੁਝ ਮੁੱਖ ਵਿਚਾਰ ਦੱਸੋ ਸਰ।
ਮੈਂ ਧੰਨਵਾਦ ਕਰਦਾ ਆਪਣੀ ਹਾਈਕਮਾਨ, ਜਿਹੜੀ ਸਾਡੇ ਹਾਈਕਮਾਨ, ਪ੍ਰਧਾਨ ਮੰਤਰੀ, ਸਾਡੇ ਸੂਬਾ ਪ੍ਰਧਾਨ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਐਸਸੀ ਮੋਰਚਾ ਪੰਜਾਬ ਦਾ ਵਾਈਸ ਪ੍ਰੈਜ਼ੀਡੈਂਟ ਚੁਣਿਆ। ਮੈਂ ਉਹਨਾਂ ਦਾ ਬੜਾ ਧੰਨਵਾਦ ਕਰਦਾ ਤੇ ਮੈਂ ਅੱਗੇ ਤੋਂ ਵੀ ਆਪਣੇ ਆਪ ਨੂੰ, ਪਹਿਲਾਂ ਵੀ ਮੈਂ ਰਿਹਾ ਵਾਂ ਇੱਕ ਵਾਰ ਵਾਈਸ ਪ੍ਰੈਜ਼ੀਡੈਂਟ ਐਸਸੀ ਮੋਰਚਾ ਪੰਜਾਬ ਤੇ ਦੋ ਵਾਰ ਜਨਰਲ ਚ ਲੁਧਿਆਣਾ ਦਾ ਵਾਈਸ ਪ੍ਰੈਜ਼ੀਡੈਂਟ ਰਿਹਾ। ਤੇ ਮੈਂ ਜਿਹੜਾ ਮੈਨੂੰ ਅਹੁਦਾ ਬਖਸ਼ਿਆ ਵਾ, ਮੈਂ ਇਹਦਾ ਜਸਟਿਸ ਕਰਦਾ ਹੋਇਆ ਮੈਂ ਜਿਹੜੀਆਂ ਸਰਕਾਰ ਦੀਆਂ ਸਕੀਮਾਂ ਸਾਰੇ ਘਰ ਘਰ ਪਹੁੰਚਾਊਂਗਾ। ਸਰਕਾਰ ਦਾ ਤਹਿ ਦਿਲੋਂ ਦਾ ਧੰਨਵਾਦ ਕਰਦਾ। ਨਾਲੇ ਜਿਹੜਾ ਜਿੰਨਾ ਵੀ ਕੰਮ ਹੈ, ਪਹਿਲਾਂ ਵੀ ਮੈਂ ਕਰਦਾ ਰਿਹਾ ਤੇ ਹੁਣ ਵੀ ਮੈਂ ਕਰਦਾ ਰਹੂੰਗਾ। ਤਨ ਮਨ ਧਨ ਨਾਲ ਸੇਵਾ ਕਰੂੰਗਾ ਆਪਣੀ ਪਾਰਟੀ ਦੀ, ਕਿਉਂਕਿ ਸਾਡੀ ਜਿਹੜੀ ਪਾਰਟੀ ਹੈ, ਭਾਰਤੀ ਜਨਤਾ ਪਾਰਟੀ, ਵਿਲੱਖਣ ਪਾਰਟੀ ਹੈ। ਇਹਦੇ ਵਿੱਚ ਪਤਾ ਨਹੀਂ ਕਿਹੜੇ ਵੇਲੇ ਕਿਹਨੂੰ ਉਹ ਕਿਹੜਾ ਅਹੁਦਾ ਦੇ ਕੇ ਨਵਾਜ਼ ਦੇਣ, ਕਿਉਂਕਿ ਇਹ ਸਾਡੀ ਜਿਹੜੀ ਪਾਰਟੀ ਹੈ, ਇਹ ਭਾਈ ਭਤੀਜਾਵਾਦ ਤੋਂ ਉੱਠ ਕੇ ਹੈ। ਇਹ ਸਾਰੇ ਜਿਹੜਾ ਵਰਕਰ ਕੰਮ ਕਰਦਾ, ਮਿਹਨਤ ਕਰਦਾ ਤੇ ਜਿਹੜਾ ਉਹਨੂੰ ਹੀ ਇਹ ਮਾਨ ਸਨਮਾਨ ਬਖਸ਼ਦੀ ਹੈ ਤੇ ਮੈਂ ਪਾਰਟੀ ਦਾ ਧੰਨਵਾਦ ਕਰਦਾ। ਜੈ ਹਿੰਦ, ਜੈ ਭਾਰਤ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ
ਜਿੰਦਾਬਾਦ। ਸਰ ਜਿੱਦਾਂ
ਦੋਵੇਂ ਪਾਸੇ ਇੱਦਾਂ ਦੇ, ਉੱਧਰ ਵੀ ਇੱਦਾਂ ਦੇ, ਇੱਧਰ ਵੀ।
ਜੀ ਸਰ। ਸਰ, ਆਪਣਾ ਸ਼ੁਭ ਨਾਮ ਸਰ?
ਮੇਰਾ ਨਾਮ ਨਰੇਸ਼ ਅਰੋੜਾ ਜੀ, ਡਿਸਟ੍ਰਿਕਟ ਆਫਿਸ ਸੈਕਟਰੀ। ਅੱਜ ਅਸੀਂ ਇੱਥੇ ਮੂੰਗ ਜੀ ਦੇ ਘਰ ਦੇ ਵਿੱਚ ਅਸੀਂ ਆਏ ਹਾਂ, ਜਿਨ੍ਹਾਂ ਨੇ ਰਜਿੰਦਰ ਹੰਸ ਜੀ ਨੂੰ ਸਨਮਾਨਿਤ ਕਰਨ ਦਾ ਪ੍ਰੋਗਰਾਮ ਰੱਖਿਆ ਸੀ। ਰਜਿੰਦਰ ਹੰਸ ਜੀ ਇਹ ਬੜੇ ਸਾਡੇ ਬੀਜੇਪੀ ਦੇ ਮਿਹਨਤੀ ਵਰਕਰ ਨੇ, ਜਿਨ੍ਹਾਂ ਨੂੰ ਸਾਡੇ ਸੂਬਾ ਪ੍ਰਧਾਨ ਜਾਖੜ ਜੀ ਨੇ ਤੇ ਲੱਧੜ ਜੀ ਨੇ ਸੂਬੇ ਦੇ ਵਿੱਚ ਵਾਈਸ ਪ੍ਰਧਾਨ ਦਾ ਅਹੁਦਾ ਨਵਾਜਿਆ ਤੇ ਅੱਜ ਅਸੀਂ ਸਾਰੇ ਉਹਨਾਂ ਨੂੰ ਮੁਬਾਰਕਬਾਦ ਦੇਣ ਲਈ ਇੱਥੇ ਇਕੱਠੇ ਹੋਏ ਹਾਂ।